SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹੋ ਗਈ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ Trump ਦੀ ਤੇ Bharat ਦੀ। ਇੱਕ ਪਾਸੇ ਤਾਂ Bharat ਦਾ ਜ਼ੋਰ ਲੱਗਿਆ ਪਿਆ ਇਹ ਗੱਲ ਕਹਿਣ ਦੇ ਵਿੱਚ ਕਿ ਅਸੀਂ ਸਭ ਤੋਂ ਵੱਡੀ ਇਕਨੋਮੀ ਬਣਾਂਗੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਗੇ ਜਾਵਾਂਗੇ। ਦੂਸਰੇ ਬੰਨੇ Trump ਨੇ ਤਾਂ ਸਿੱਧਾ ਹੀ ਕਹਿ ਦਿੱਤਾ, ਉਹ ਕਹਿੰਦਾ Bharat ਇੱਕ ਡੈਡ ਇਕਨੋਮੀ ਹੈ।
ਬਿਲਕੁਲ ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ Trump ਦੇ ਵੱਲੋਂ ਪਿਛਲੇ 2-3 ਦਿਨਾਂ ਤੋਂ Bharat ਦੇ ਬਾਰੇ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਹੀ ਜਾਂਦੀ ਹੈ ਜਾਂ ਕੋਈ ਨਵਾਂ ਫੈਸਲਾ ਲਿਆ ਜਾਂਦਾ, ਉਹਦੇ ਉੱਤੇ ਸਾਰੇ ਹੈਰਾਨ ਆ। ਕਿਉਂਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਤਾਂ Modi ਸਾਹਿਬ ਇਹ ਗੱਲ ਕਹਿੰਦੇ ਹੁੰਦੇ ਕਿ ਹਮਾਰੇ ਰਿਸ਼ਤੇ ਉਨਸੇ ਬੜੇ ਅੱਛੇ ਹੈ, ਉਹ ਹਮਾਰੇ ਪ੍ਰਿਯ ਦੋਸਤ ਹੈ, ਹਮ ਫਿਰ ਮਿਲੇ ਥੇ, ਹਮ ਅਬ ਵੀ ਬਾਤ ਕਰਤੇ ਹੈ। ਤੇ ਜਿਹਦੇ ਨਾਲ ਦੋਸਤੀ ਹੈ ਤੇ ਉਹਨੇ ਅੱਗੋਂ 25% ਟੈਰਿਫ ਲਾਤਾ। ਇਸ ਵੇਲੇ ਯਾਨੀ ਕਿ ਅੱਜ ਤੋਂ 1 ਅਗਸਤ ਤੋਂ ਅਮਰੀਕਾ ਦੇ ਵਿੱਚ ਗਏ ਹੋਏ ਭਾਰਤੀ ਸਮਾਨ ਦੇ ਉੱਤੇ 25% ਟੈਰਿਫ ਲੱਗੂਗਾ। ਤੇ ਨਾਲ ਇਹ ਵੀ ਗੱਲ ਕਹੀ ਹੈ ਰਾਸ਼ਟਰਪਤੀ ਨੇ ਕਿ ਭਾਈ ਜਿਹੜਾ Bharat ਦੇ ਨਾਲ ਸਾਡਾ ਕੋਈ ਬਹੁਤਾ ਵੈਸੇ ਕਾਰੋਬਾਰ ਹੈ ਵੀ ਨਹੀਂਗਾ, ਤੇ ਵੈਸੇ ਵੀ Bharat ਸਭ ਤੋਂ ਵੱਧ ਟੈਰਿਫ ਲਾਉਣ ਵਾਲਾ ਦੇਸ਼ ਆ, ਤੇ ਉਹਦੇ ਨਾਲ ਜਿਹੜਾ ਕਾਰੋਬਾਰ ਉਹ ਘਾਟੇ ਦਾ ਸੌਦਾ ਹੀ ਆ, ਇਸ ਕਰਕੇ ਅਸੀਂ 25% ਲਾਤਾ। ਚਲੋ ਆਪਾਂ ਆਹ ਵੀ ਗੱਲ ਮੰਨ ਕੇ ਵੀ ਭਾਈ ਉਹ ਐਂ ਕਰਦਾ ਹੁੰਦਾ, ਕਦੇ ਉਹਦੇ ਬਾਰੇ ਕਦੇ ਉਹਦੇ ਬਾਰੇ, ਪਰ ਜਿਹੜੀ ਉਹਨੇ ਹੁਣ ਗੱਲ ਕਹੀ ਆ ਕਿ Bharat ਤੇ ਰੂਸ ਤਾਂ ਡੈੱਡ ਇਕਨੋਮੀ ਵਾਲੇ ਦੇਸ਼ ਆ, ਵੀ Bharat ਡੈੱਡ ਇਕਨੋਮੀ ਵਾਲਾ ਦੇਸ਼ ਹੈ ਤੇ ਉਹਦੇ ਨਾਲ ਕਿਹੜਾ ਕੋਈ ਸਾਡੇ ਬਹੁਤੇ ਵਪਾਰ ਵਾਲੇ ਸੰਬੰਧ ਹੈਗੇ ਆ, ਤੇ ਜੇਕਰ ਉਹਨੇ ਹੋਰਾਂ ਦੇ ਨਾਲ ਤੇਲ ਵਾਲੇ ਰਿਸ਼ਤੇ ਰੱਖਣੇ ਆ ਤੇ ਫਿਰ ਉਹਨਾਂ ਦੇ ਨਾਲ ਹੀ ਰੱਖੇ, ਫਿਰ ਸਾਨੂੰ ਵੀ ਕੀ ਆ। ਸੋ ਉਹਨੇ ਆਹ ਜਿਹੜੀਆਂ ਗੱਲਾਂ ਕਹੀਆਂ ਟਵੀਟ ਕਰਕੇ ਤੇ ਉਹਦੀ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ ਆ। ਇਹ ਵੀ ਪਤਾ ਲੱਗਾ ਜੀ Bharat ਦੀਆਂ 6 ਤੇਲ ਕੰਪਨੀਆਂ ਉਹਨੇ ਬੈਨ ਕਰਤੀਆਂ। ਇਹ ਵੀ ਪਤਾ ਲੱਗਾ ਜੀ ਪਾਕਿਸਤਾਨ ਦੇ ਨਾਲ ਉਹਨੇ ਤੇਲ ਦੀ ਡੀਲ ਕਰ ਲਈ ਆ। ਇਹ ਵੀ ਉਹਨੇ ਗੱਲ ਕਹੀ ਹੈ ਵੀ ਕੀ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ Bharat ਨੂੰ ਤੇਲ ਦੇਣ ਲੱਗ ਪਏ। ਇਹ ਵੀ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਜਿਹਨੇ ਡੁੱਬਣਾ ਡੁੱਬੇ, ਜਿਹਨੇ ਤਰਨਾ ਤਰੇ, ਜਿਵੇਂ ਆਪਾਂ ਨਹੀਂ ਕਹਿੰਦੇ ਜੇ ਜਾ ਜੇ ਮਰਨਾ ਤਾਂ ਮਰੋ ਫਿਰ। ਇਸ ਤਰੀਕੇ ਦੇ ਨਾਲ ਉਹਨੇ ਗੱਲਾਂ ਕੌੜੀਆਂ ਕਹੀਆਂ। ਹੁਣ ਇਹਨਾਂ ਗੱਲਾਂ ਦੇ ਉੱਤੇ ਵਿਰੋਧੀਆਂ ਨੇ Bharat ਦੇ ਵਿੱਚ ਪ੍ਰਧਾਨ ਮੰਤਰੀ ਨੂੰ ਘੇਰਿਆ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਆ ਵੀ ਅਸੀਂ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਕਿ Bharat ਦੀ ਇਕਨੋਮੀ ਡੈੱਡ ਹੋ ਚੁੱਕੀ ਆ। ਇਹ ਪ੍ਰਧਾਨ ਮੰਤਰੀ ਨੂੰ ਤੇ ਵਿੱਤ ਮੰਤਰੀ ਨੂੰ ਨਹੀਂ ਦਿਸਦਾ, ਬਾਕੀ ਦੇਸ਼ ਦੇ ਬੱਚੇ ਬੱਚੇ ਨੂੰ ਇਸ ਗੱਲ ਦੇ ਬਾਰੇ ਜਾਣਕਾਰੀ ਆ ਕਿ ਸਾਡੀ ਇਕਨੋਮੀ ਡੈੱਡ ਹੋ ਗਈ ਆ। ਰਾਹੁਲ ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਦੀਆਂ ਗਲਤ ਨੀਤੀਆਂ ਕਰਕੇ, ਅੰਬਾਨੀਆਂ ਅਡਾਨੀਆਂ ਦੇ ਕਰਕੇ, ਵਿੱਤ ਮੰਤਰੀ ਦੇ ਕਰਕੇ Bharat ਦੀ ਇਕੋਨਮੀ ਡੈੱਡ ਹੋ ਗਈ ਆ। ਤੇ ਇਹ ਦੱਸੋ ਵੀ ਤੁਸੀਂ ਯਾਰੀ ਦੇ ਵਿੱਚੋਂ ਖੱਟਿਆ ਕੀ ਆ, ਤੇ ਇਹ ਦੱਸੋ ਜੀ ਕਿ ਹੁਣ ਤੁਸੀਂ ਇਸ ਡੈੱਡ ਇਕੋਨਮੀ ਦੇ ਬਾਰੇ ਕੀ ਕਹਿੰਦੇ ਆ। ਸੋ Bharat ਦੇ ਪ੍ਰਧਾਨ ਮੰਤਰੀ ਨੂੰ ਇੱਕ ਵਾਰੀ ਸਵਾਲ ਆ ਜਿਹੜੇ ਵਿਰੋਧੀਆਂ ਨੇ ਪੁੱਛਣੇ ਸ਼ੁਰੂ ਕਰਤੇ ਆ, ਤੇ ਉਹ ਉੱਤਰ ਦਿੰਦੇ ਆ ਕਿ ਨਹੀਂ ਦਿੰਦੇ ਇਹ ਤਾਂ ਵਕਤ ਦੱਸੂਗਾ, ਪਰ ਇਹ ਮਾਮਲਾ ਕਾਫੀ ਵੱਡਾ ਬਣ ਗਿਆ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਮਾਮਲਾ ਤਾਂ ਕਾਫੀ ਵੱਡਾ ਬਣ ਗਿਆ, ਪਰ ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਜਿਸ ਵੇਲੇ ਵਿਰੋਧੀ ਇਹ ਕਹਿੰਦੇ ਆ ਕਿ ਤੁਸੀਂ ਨਾਮ ਲਓ, ਨਾਮ ਲਓ, ਕਿਉਂਕਿ ਆਪਾਂ ਜਾਣਦੇ ਹਾਂ ਲੋਕ ਸਭਾ ਦੇ ਵਿੱਚ ਰੌਲਾ ਬਹੁਤ ਜ਼ਿਆਦਾ ਪਿਆ ਸੀਗਾ ਕਿ Bharat ਪਾਕਿਸਤਾਨ ਦੀ ਜੰਗ ਰੁਕਵਾਉਣ ਦੀ ਜਦੋਂ ਗੱਲ ਹੋਈ ਸੀ ਤਾਂ ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ Modi ਹੋਰਾਂ ਨੇ ਇਹ ਗੱਲ ਕਹੀ ਕਿ ਕਿਸੇ ਵੀ ਮੁਲਕ ਨੇ, ਕਿਸੇ ਵੀ ਬੰਦੇ ਨੇ ਇਹ ਜੰਗ ਨਹੀਂ ਰੁਕਵਾਈ, ਇਹ ਅਸੀਂ ਆਪ ਹੀ ਰੋਕੀ ਹੈ। ਤੇ ਉਸ ਵੇਲੇ ਜਦੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਸੀਂ ਨਾਮ ਲਓ, ਨਾਮ ਲਓ, ਉਦੋਂ ਤਾਂ ਪ੍ਰਧਾਨ ਮੰਤਰੀ ਸਾਹਿਬ ਸ਼ਾਇਦ ਦੋਸਤੀ ਪੁਗਾਉਣ ਖਾਤਰ ਨਾਮ ਵੀ ਨਹੀਂ ਸੀ ਲੈ ਰਹੇ, ਤੇ Trump ਹੋਰਾਂ ਨੇ ਆਹ ਨਵਾਂ ਕੰਮ ਕਰ ਦਿੱਤਾ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਇਸ ਗੱਲ ਦੀ ਮੇਰਾ ਖਿਆਲ ਆਸ ਹੀ ਨਹੀਂ ਸੀ, ਕਿਉਂਕਿ ਦੇਖੋ ਪਿੱਛੇ ਜੇ ਕੁਛ ਕੁ ਮਹੀਨਿਆਂ ਤੋਂ ਲਗਾਤਾਰ ਇਹ ਖਬਰਾਂ ਆਉਂਦੀਆਂ ਸੀਗੀਆਂ ਕਿ ਭਾਈ ਫਲਾਣੇ ਦੇਸ਼ ਦੇ ਉੱਤੇ Trump ਨੇ ਇੰਨਾ ਟੈਰਿਫ ਲਾਤਾ, ਫਲਾਣੇ ਦੇਸ਼ ਦੇ ਉੱਤੇ ਇੰਨਾ ਲਾਤਾ, ਪਰ ਸਾਡੇ ਉੱਤੇ ਨਹੀਂ ਲਾ ਰਹੇ। ਕਿਉਂ? ਕਿਉਂਕਿ ਸਾਡੀ ਉਹਨਾਂ ਦੇ ਨਾਲ ਸਾਂਝ ਬੜੀ ਗੂੜ੍ਹੀ ਆ, ਸਾਡੀ ਉਹਨਾਂ ਦੇ ਨਾਲ ਸਾਂਝ ਹੋਰ ਤਰ੍ਹਾਂ ਦੀ ਆ। ਸੋ ਆਹ ਖਬਰਾਂ ਆਪਾਂ ਸੁਣਦੇ ਹੁੰਦੇ ਸੀ, ਪਰ ਭਾਈ ਆ ਲੱਗ ਗਿਆ ਪਤਾ ਵੀ ਕਿਹੋ ਜਿਹੀ ਸਾਡੀ ਸਾਂਝ ਸੀ ਤੇ ਕਿੰਨਾ ਕੁ ਸਾਡਾ ਪਿਆਰ ਸੀ। ਕਹਿਣ ਦਾ ਭਾਵ ਇਹ ਜੀ ਕਿ ਜਦੋਂ ਪ੍ਰਧਾਨ ਮੰਤਰੀ ਜਾਂ ਬੀਜੇਪੀ ਦਾ ਕੋਈ ਆਗੂ ਸਿੱਧੇ ਤੌਰ ਦੇ ਉੱਤੇ Trump ਦਾ ਨਾਂ ਲੈ ਕੇ ਕੋਈ ਟਿੱਪਣੀ ਕਰਨ ਤੋਂ ਗੁਰੇਜ਼ ਕਰਦਾ, ਉਹਦਾ ਮਤਲਬ ਵੀ ਇਹੀ ਹੈ ਵੀ ਭਾਈ ਆਪਣੀ ਉਹਨਾਂ ਦੇ ਨਾਲ ਸਾਂਝ ਆ ਤੇ ਆਪਾਂ ਆਪਦੇ ਦੋਸਤਾਂ ਦੇ ਬਾਰੇ ਜਿਨ੍ਹਾਂ ਦੇ ਨਾਲ ਸਾਡੀ ਸਾਂਝ ਆ ਉਹਨਾਂ ਦੇ ਬਾਰੇ ਬਾਈ ਨੇਮ ਐਸੀ ਕੋਈ ਗੱਲ ਨਹੀਂ ਕਰਨੀ। ਤੇ ਪਰ ਉਹਨਾਂ ਨੇ ਤਾਂ ਭਾਈ ਆਪਦਾ ਕੰਮ ਕਰਤਾ। ਹੁਣ ਦੇਖੋ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਇੱਕ ਬੜੀ ਕਿਰਕਰੀ ਵਾਲੀ ਗੱਲ ਬਣ ਗਈ ਆ ਵੀ ਜਿਹਨੂੰ ਅਸੀਂ ਆਪਦਾ ਮਿੱਤਰ, ਆਪਣਾ ਸੱਜਣ, ਆਪਣਾ ਸੁਹੇਲੜਾ, ਆਪਣਾ ਨੇੜਲਾ, ਆਪਣਾ ਬਹੁਤ ਕਰੀਬੀ ਕਹਿੰਦੇ ਆ, ਤੇ ਉਹਨੇ ਤਾਂ ਭਾਈ ਆਹ ਕੰਮ ਕਰਤਾ ਜੀ।
ਜੀ ਬਿਲਕੁਲ। ਖੈਰ ਹੁਣ ਚੱਲਦੇ ਹਾਂ ਜੀ Punjab ਦੀ ਗੱਲ ਕਰਦੇ ਹਾਂ। ਸੁਨਾਮ ਪਹੁੰਚੇ ਨੇ ਅਰਵਿੰਦ Kejriwal ਤੇ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਕਿਸੇ ਤੋਂ ਨਹੀਂ ਡਰਦੀ।
ਹਾਂ ਬਿਲਕੁਲ ਜੀ, ਨਾ ਡਰੇ, ਬਿਲਕੁਲ ਨਹੀਂ ਡਰਨਾ ਚਾਹੀਦਾ ਜੀ। ਬੰਦਾ ਜਿਹੜਾ ਸਹੀ ਕੰਮ ਕਰੇ ਉਹਨੂੰ ਕਿਸੇ ਤੋਂ ਡਰਨ ਦੀ ਵੈਸੇ ਬਹੁਤੀ ਲੋੜ ਵੀ ਨਹੀਂ ਹੁੰਦੀ, ਪਰ ਇਹ ਨਵੀਆਂ ਨਵੀਆਂ ਜਾਣਕਾਰੀਆਂ ਆਉਣ ਲੱਗ ਪਈਆਂ ਇਸ ਮਾਮਲੇ ਦੇ ਵਿੱਚ, ਕਿਉਂਕਿ ਲੰਘੇ ਕੱਲ੍ਹ ਜਦੋਂ ਉਹ ਗਏ ਆ ਉਹਨਾਂ ਨੇ ਬੜਕ ਮਾਰਤੀ ਕਿ ਭਾਈ ਆਮ ਆਦਮੀ ਪਾਰਟੀ ਕਦੇ ਕਿਸੇ ਤੋਂ ਡਰੀ ਨਹੀਂ। ਤੇ ਪਰ ਹੁਣ ਸਵਾਲ ਇਹ ਉੱਠਣ ਲੱਗ ਪਏ ਵੀ ਜੇਕਰ ਨਹੀਂ ਡਰਦੀ ਆਮ ਆਦਮੀ ਪਾਰਟੀ, ਫਿਰ ਕਿਸਾਨਾਂ ਦੇ ਵੀ ਸਵਾਲਾਂ ਦਾ ਉੱਤਰ ਸਾਹਮਣੇ ਖੜ੍ਹ ਕੇ ਦੇ ਦੇਵੇ, ਕਿਉਂਕਿ ਉਹ ਕਹਿੰਦੇ ਜੀ ਤੁਸੀਂ ਤਾਂ ਡਰਦੇ ਨਹੀਂ ਕਿਸੇ ਤੋਂ, ਤੁਹਾਨੂੰ ਡਰਨਾ ਵੀ ਨਹੀਂ ਚਾਹੀਦਾ ਕਿਸੇ ਤੋਂ, ਤੇ ਫਿਰ ਸਾਨੂੰ ਤੁਸੀਂ ਦੱਸੋ ਵੀ ਸਾਡੇ ਸਵਾਲਾਂ ਦਾ ਉੱਤਰ ਕਦੋਂ ਦਿਓਗੇ? ਕਿਉਂਕਿ ਲੰਘੇ ਕੱਲ੍ਹ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ Punjab ਦੇ ਮੁੱਖ ਮੰਤਰੀ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਹੋਰ ਨੇਤਾ ਰਾਜ ਪੱਧਰੀ ਸਮਾਗਮ ਮਨਾਉਣ ਵਾਸਤੇ ਗਏ ਸੀਗੇ ਸੁਨਾਮ ਦੇ ਵਿੱਚ। ਇੱਥੇ ਇਹਨਾਂ ਨੇ ਇੱਕ ਸੜਕ ਦਾ ਨਾਂ ਵੀ ਸ਼ਹੀਦ ਊਧਮ ਸਿੰਘ ਮਾਰਗ ਰੱਖਿਆ, ਕਈ ਪ੍ਰੋਜੈਕਟਾਂ ਦਾ ਉਦਘਾਟਨ ਵੀ ਕੀਤਾ। ਇਹਨਾਂ ਨੇ ਇੱਥੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ Kejriwal ਨੇ ਕਿਹਾ ਆਮ ਆਦਮੀ ਪਾਰਟੀ ਕਿਸੇ ਸੇ ਡਰਤੀ ਨਹੀਂ, इस समय नशे के तस्कर जेलों में है, ਔਰ ਹਮ ਕਿਸੀ ਕੀ ਪਰਵਾਹ ਨਹੀਂ ਕਰਤੇ ਕਿਉਂਕਿ ਹਮ ਲੋਗੋਂ ਕੇ ਲਈ ਕੰਮ ਕਰਤੇ ਹੈ। ਤੇ ਕਿਸਾਨਾਂ ਨੇ ਇਹ ਗੱਲ ਕਹੀ ਵੀ ਬਿਲਕੁਲ ਠੀਕ ਆ, ਤੁਸੀਂ ਨਹੀਂ ਡਰਦੇ, ਨਾ ਡਰੋ, ਡਰਨਾ ਵੀ ਨਹੀਂ ਚਾਹੀਦਾ, ਪਰ ਇਹ ਦੱਸੋ ਵੀ ਸਾਡੇ ਸਵਾਲਾਂ ਦੇ ਉੱਤਰ ਕਦੋਂ ਦਿਓਗੇ? ਤੁਸੀਂ ਆਓ, ਆਪਾਂ ਲੈਂਡ ਪੂਲਿੰਗ ਨੀਤੀ ਦੇ ਉੱਤੇ ਗੱਲ ਕਰਦੇ ਹਾਂ, ਕੀ ਪਤਾ ਭਾਈ ਤੁਸੀਂ ਆਪਦੇ ਤਰਕ ਦੇ ਨਾਲ ਤੇ ਸਾਡੀ ਸਵਾਲ ਖਤਮ ਕਰ ਦਿਓ ਵੀ ਸਾਨੂੰ ਜਿਹੜਾ ਲੱਗੀ ਜਾਂਦਾ ਵੀ ਭਾਈ ਤੁਸੀਂ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ, ਤੇ ਕੀ ਪਤਾ ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਉਸ ਤੋਂ ਬਾਅਦ ਚੁੱਪ ਕਰ ਜਾਈਏ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਮਸਲੇ ਦੇ ਉੱਤੇ ਸਾਨੂੰ ਕਦੋਂ ਤੁਸੀਂ ਮਿਲਣ ਦਾ ਵਕਤ ਦਿੰਦੇ ਆ, ਕਦੋਂ ਬਹਿਸ ਦਾ ਵਕਤ ਦਿੰਦੇ ਆ। ਸੋ ਆਹ ਕਿਸਾਨਾਂ ਨੇ, ਮੈਂ ਹੁਣੇ ਵੀਡੀਓ ਦੇਖ ਕੇ ਹਟਿਆ, Punjab ਦੇ ਮੁੱਖ ਮੰਤਰੀ ਨੂੰ ਵੀ ਇਹ ਗੱਲ ਕਹੀ ਆ ਵੀ ਤੁਸੀਂ ਦੱਸੋ ਜੀ ਕਿ ਆਪਾਂ ਕਦੋਂ ਮਿਲਣਾ, ਕਿੱਥੇ ਮਿਲਣਾ, ਬਹਿਸ ਕਦੋਂ ਕਰਨੀ ਹੈ, ਵਿਚਾਰ ਵਟਾਂਦਰਾ ਕਦੋਂ ਕਰਨਾ, ਸਾਨੂੰ ਤੁਸੀਂ ਇਹ ਸਮਝਾ ਤਾਂ ਦਿਓ ਵੀ ਇਹ ਜਿਹੜੀ ਨੀਤੀ ਆ ਲੈਂਡ ਪੂਲਿੰਗ ਨੀਤੀ, ਇਹ ਕਿਸਾਨ ਵਾਸਤੇ ਕਿਹੜੇ ਕਿਹੜੇ ਪੱਖ ਤੋਂ ਕਿਵੇਂ ਕਿਵੇਂ ਫਾਇਦੇਮੰਦ ਹੈਗੀ ਆ।
ਜੀ, ਵੇਖਦੇ ਹਾਂ ਕੀ ਜਵਾਬ ਦਿੰਦੇ ਨੇ ਇਸ ਗੱਲ ਦਾ। ਤੇ ਟਹਿਣਾ ਸਾਹਿਬ, ਉਧਰ ਬੇਅਦਬੀ ਖਿਲਾਫ ਕਾਨੂੰਨ ਦੇ ਮੁੱਦੇ ਤੇ ਤਾਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ 6 ਮਹੀਨਿਆਂ ਦੇ ਵਿੱਚ ਸੁਝਾਅ ਦੇਣੇ ਪੈਣਗੇ, 6 ਮਹੀਨਿਆਂ ਬਾਅਦ ਕੋਈ ਫੈਸਲਾ ਜਿਹੜਾ ਉਹ ਲਿਆ ਜਾਊਗਾ, ਪਰ ਹੁਣ ਕਹਿੰਦੇ ਆ ਕਿ ਬੇਅਦਬੀ ਖਿਲਾਫ ਕਾਨੂੰਨ ਬਣਾਉਣ ਲਈ 1 ਮਹੀਨੇ ਦੇ ਵਿੱਚ ਵਿੱਚ ਸੁਝਾਅ ਦੇਣੇ ਪੈਣਗੇ ਜੀ, ਇੱਦਾਂ ਕਿਉਂ?
ਹਾਂ ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਸੁਝਾਅ ਜਿਹੜੇ ਆਮ ਲੋਕਾਂ ਦੇ ਸੁਝਾਅ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ ਦੇਣੇ ਚਾਹੀਦੇ ਆ। ਉਹ ਕਹਿੰਦੇ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਸਾਨੂੰ ਆਪਣੇ ਸੁਝਾਅ ਦੇ ਦਿਓ ਤੇ ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਕਿਉਂਕਿ ਦੇਖੋ ਵੈਸੇ ਤਾਂ ਬਿੱਲ ਆ ਜਿਹੜਾ ਬੇਅਦਬੀ ਦੇ ਮਾਮਲੇ ਦੇ ਉੱਤੇ ਪੇਸ਼ ਕੀਤਾ ਗਿਆ ਸੀ, ਉਹ ਬਿੱਲ ਪਾਸ ਨਹੀਂ ਹੋਇਆ। ਇਹ ਬਿੱਲ ਆ ਜਿਹੜਾ ਉਹ ਬਾਅਦ ਦੇ ਵਿੱਚ ਕਮੇਟੀ ਕੋਲੇ ਚਲਾ ਗਿਆ, ਸਿਲੈਕਟ ਕਮੇਟੀ ਕੋਲੇ। ਸਿਲੈਕਟ ਕਮੇਟੀ ਨੇ ਇਹਦੇ ਉੱਤੇ 6 ਮਹੀਨੇ ਦੇ ਵਿੱਚ ਆਪਣੀਆਂ ਵਿਚਾਰਾਂ ਕਰਨੀਆਂ, 6 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਗੱਲ ਨੂੰ ਤਣ ਪੱਤਣ ਲਾਉਣਾ। ਪਰ ਗੱਲ ਇਹ ਜੀ ਕਿ ਉਹ ਲੋਕਾਂ ਦੇ ਵਾਸਤੇ ਇੱਕ ਮਹੀਨੇ ਦਾ ਸਮਾਂ ਤੈਅ ਕੀਤਾ ਗਿਆ ਵੀ ਲੋਕ ਜਿਹੜੇ ਆਪਦੇ ਵਿਚਾਰ ਆ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਦੇ ਸਕਦੇ ਆ। ਸੋ ਇਹ ਵੇਖਦੇ ਭਾਈ ਲੋਕ ਆਪਦੇ ਵਿਚਾਰ ਕੀ ਦਿੰਦੇ ਆ, ਕਿਵੇਂ ਦਿੰਦੇ ਆ। ਪਰ ਲੋਕਾਂ ਨੂੰ ਇਹ ਗੱਲ ਕਹੀ ਗਈ ਆ ਵੀ ਭਾਵੇਂ ਦੇਸ਼ ਵਿਦੇਸ਼ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਈਮੇਲ ਦੇ ਰਾਹੀਂ, ਤੁਸੀਂ WhatsApp ਦੇ ਰਾਹੀਂ, ਤੁਸੀਂ ਆਪਣੇ ਹਲਕੇ ਦੇ ਵਿਧਾਇਕ ਦੇ ਰਾਹੀਂ ਆਪਦੇ ਵਿਚਾਰ ਕਿਸੇ ਵੀ ਰੂਪ ਦੇ ਵਿੱਚ ਭੇਜ ਸਕਦੇ ਹੋ। ਤੁਹਾਡੇ ਵਿਚਾਰ ਸਿਲੈਕਟ ਕਮੇਟੀ ਨੇ ਪ੍ਰਵਾਨ ਕਰਨੇ ਨਹੀਂ ਕਰਨੇ ਉਹ ਬਾਅਦ ਦੀ ਗੱਲ ਆ, ਪਰ ਤੁਸੀਂ ਆਪਣੀ ਬੁੱਧੀ ਦੇ ਮੁਤਾਬਕ ਇਹ ਜਾਣਕਾਰੀ ਭੇਜ ਸਕਦੇ ਹੋ ਜੀ ਕਿ ਮੈਨੂੰ ਇਹ ਲੱਗਦਾ ਕਿ ਭਾਈ ਆਹ ਵੀ ਬੱਚੇ ਦੇ ਗੱਲ ਸ਼ਾਮਲ ਹੋਣੀ ਚਾਹੀਦੀ ਆ। ਉਹਦੇ ਲਈ ਪਤਾ ਲੱਗਾ ਜੀ ਜਿਹੜਾ WhatsApp number ਆ ਉਹ ਹੈਗਾ ਜੀ 80544 95560। ਜਿਹੜੀ ਈਮੇਲ ਆ ਉਹ ਹੈਗੀ ਜੀ ਸੈਕਟਰੀ ਯਾਨੀ ਕਿ secy-vs-punjab@nic.in। ਇੱਕ ਹੋਰ ਹੈ ਜੀ ਇਹਦੇ ਵਿੱਚ ਈਮੇਲ pvs.legislation ਜਿਹਨੂੰ ਕਹਿੰਦੇ ਜੀ legislation@gmail.com। ਤੇ ਵਿਧਾਨ ਸਭਾ ਦਾ ਨੰਬਰ ਹੈਗਾ 0172 274 0786। ਇਹਨਾਂ ਨੰਬਰਾਂ ਦੇ ਉੱਤੇ, ਇਹਨਾਂ ਪਤਿਆਂ ਦੇ ਉੱਤੇ ਕੋਈ ਵੀ ਆਪਦੇ ਸੁਝਾਅ ਭੇਜ ਸਕਦਾ, ਮੰਨਣਾ ਜਾਂ ਨਾ ਮੰਨਣਾ ਉਹਨਾਂ ਦੀ ਮਰਜ਼ੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਬਿਕਰਮ ਮਜੀਠੀਆ ਹੋਰਾਂ ਦੀ। ਮਜੀਠੀਆ ਹੋਰਾਂ ਦੀ ਪੇਸ਼ੀ ਦੇ ਮੌਕੇ ਧੱਕਾ ਕਰਨ ਵਾਲੇ SHO ਤੇ ਪਰਚਾ ਦਰਜ ਕਰਨ ਦੇ ਹੁਕਮ ਹੋਏ ਨੇ ਜੀ।
ਬਿਲਕੁਲ ਜੀ ਬਿਲਕੁਲ। ਅੱਜ ਕਿਉਂਕਿ ਆਪਾਂ 1 ਅਗਸਤ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ, ਜਿਹੜਾ ਪਿਛਲਾ ਮਹੀਨਾ ਲੰਘਿਆ ਉਦੋਂ ਪਤਾ ਲੱਗਾ ਜੀ ਕਿ ਸੀਗੀ ਜਿਹੜੀ ਮੋਹਾਲੀ ਦੀ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਦੀ ਪੇਸ਼ੀ, ਉਸ ਥਾਂ ਦੇ ਉੱਤੇ ਇੱਕ ਜਸ਼ਨਪ੍ਰੀਤ ਸਿੰਘ ਨਾਂ ਦਾ SHO ਆ ਜਿਹੜਾ, ਉਹ ਵੀ ਉੱਥੇ ਪਹੁੰਚਿਆ ਸੀ। ਉਹਨੇ ਉੱਥੇ ਜਾ ਕੇ ਅਦਾਲਤ ਦਾ ਇੱਕ ਗੇਟ ਬੰਦ ਸੀ ਤੇ ਚੌਂਕੀਦਾਰ ਨੂੰ ਕਿਹਾ ਵੀ ਗੇਟ ਖੋਲ੍ਹ। ਉਹਨੇ ਗੇਟ ਨਹੀਂ ਖੋਲ੍ਹਿਆ। ਉਹਨੇ ਇਹ ਗੱਲ ਕਹੀ ਜੀ ਕਿ ਅਦਾਲਤ ਤੋਂ ਆਰਡਰ ਲਿਆਓ ਫਿਰ ਆਪਾਂ ਖੋਲ੍ਹ ਦਿੰਦੇ ਹਾਂ। ਉਹ ਚੌਂਕੀਦਾਰ ਸੀਗਾ ਜੀ ਬਲਜੀਤ। ਇਹ ਪਤਾ ਲੱਗਾ ਜੀ ਕਿ ਇਸ SHO ਨੇ, ਇਹ ਜਸ਼ਨਪ੍ਰੀਤ ਸਿੰਘ ਨੇ ਉਹਨੂੰ ਧੱਕੇ ਵੀ ਮਾਰੇ, ਚਾਬੀ ਵੀ ਜ਼ਬਰਦਸਤੀ ਖੋਹਲੀ, ਉਹਦੇ ਮੁੱਕੇ ਮਾਰੇ ਤੇ ਇਹ ਗੱਲਾਂ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਉਹ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਸੋ ਉਸ ਤੋਂ ਬਾਅਦ ਇਹ ਰੌਲਾ ਵਧਿਆ ਤੇ ਹੁਣ ਜਾਣਕਾਰੀ ਤਾਜ਼ਾ ਇਹ ਆਈ ਆ ਵੀ ਅਦਾਲਤ ਨੇ ਇਹ ਸਾਰੀ ਵੀਡੀਓ ਦੇਖ ਕੇ ਤੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਇਹ ਗੱਲ ਕਹੀ ਹੈ ਜੀ ਕਿ ਇਸ ਬੰਦੇ ਦੇ ਉੱਤੇ ਪੁਲਿਸ ਪਰਚਾ ਕਿਉਂ ਨਹੀਂ ਦਰਜ ਕਰਦੀ, ਇਹਦੇ ਉੱਤੇ ਪਰਚਾ ਦਰਜ ਕਰਨ ਦੇ ਲਈ ਕਿਹਾ ਗਿਆ। ਸੋ ਮਤਲਬ ਇਹ ਜੀ ਕਿ ਇਹਦੇ ਉੱਤੇ ਹੁਣ ਪਰਚਾ ਦਰਜ ਹੋਊਗਾ ਜਾਂ ਪਰਚਾ ਦਰਜ ਸ਼ਾਇਦ ਹੋ ਵੀ ਗਿਆ ਹੋਵੇ ਤੇ ਪਰਚਾ ਦਰਜ ਹੋਣਾ ਵੀ ਹੈ ਭਾਈ। ਜੇਕਰ ਤੁਸੀਂ ਬੇਨਿਯਮੀਆਂ ਗੱਲਾਂ ਕਰਦੇ ਆ, ਜੇਕਰ ਤੁਸੀਂ ਨਿਯਮ ਦੀ ਕਾਨੂੰਨ ਦੀ ਉਲੰਘਣਾ ਕਰਦੇ ਆ, ਤੇ ਫਿਰ ਭਾਈ ਤੁਸੀਂ ਭਾਵੇਂ ਜੋ ਵੀ ਹੋਵੋ ਤੇ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ SHO ਦੇ ਉੱਤੇ ਪੁਲਿਸ ਨੂੰ ਕਿਹਾ ਗਿਆ ਵੀ ਪਰਚਾ ਦਰਜ ਕਰੋ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਖਹਿਰਾ ਹੋਰਾਂ ਖਿਲਾਫ ਮੁੱਖ ਮੰਤਰੀ ਦੇ OSD ਨੇ ਮਾਣਹਾਨੀ ਦਾ ਕੇਸ ਕੀਤਾ ਹੈ। ਉਸੇ ਮਾਮਲੇ 'ਚ ਕੀਤਾ ਜਿਹੜੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਕੀਤੀ ਸੀ ਪ੍ਰਾਪਰਟੀ ਦੀ ਖਹਿਰਾ ਸਾਹਿਬ ਨੇ।
ਨਹੀਂ ਜੀ, ਇਹ ਅਸਲ ਦੇ ਵਿੱਚ ਹੋਰ ਆ, ਇਹ ਮਾਮਲਾ ਹੈਗਾ ਜੀ 144 ਗੱਡੀਆਂ ਦਾ, 144 ਟੋਇਟਾ ਦੀਆਂ ਗੱਡੀਆਂ। ਸੁਖਪਾਲ ਸਿੰਘ ਖਹਿਰਾ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ ਵੀ ਜਿਹੜੀ SSF, ਜਿਹਨੂੰ ਅਸੀਂ ਸੜਕ ਸੁਰੱਖਿਆ ਫੋਰਸ ਕਹਿੰਦੇ ਆ, ਇਹ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਐਕਸੀਡੈਂਟ ਹੋਏ ਲੋਕਾਂ ਨੂੰ ਹਸਪਤਾਲ 'ਚ ਪਹੁੰਚਾਉਂਦੀ ਆ, ਜਾਂ ਸਰਕਾਰ ਨੇ ਜੋ ਜੋ ਵੀ ਇਸ ਮਾਮਲੇ ਦੇ ਵਿੱਚ ਕੀਤਾ, ਉਹ ਕਹਿੰਦੇ ਜੀ ਕਿ ਅਸੀਂ ਇਸ ਮਾਮਲੇ ਦੇ ਵਿੱਚ ਨਿਰਪੱਖ ਪੜਤਾਲ ਦੀ ਮੰਗ ਕਰਦੇ ਆ। 144 ਗੱਡੀਆਂ ਖਰੀਦੀਆਂ ਟੋਇਟਾ ਕੰਪਨੀ ਦੀਆਂ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵਾਸਤੇ, ਤੇ ਉਹਨਾਂ ਗੱਡੀਆਂ ਦੀ ਖਰੀਦ ਦੇ ਵਿੱਚ ਗੜਬੜੀ ਕੀਤੀ ਗਈ ਆ। ਖਹਿਰੇ ਨੇ ਇਹ ਗੱਲ ਕਹੀ ਸੀ ਵੀ ਜਦੋਂ ਆਪਾਂ ਇਹ ਗੱਡੀਆਂ ਖਰੀਦਦੇ ਜਾਂ ਕੋਈ ਵੀ ਗੱਡੀ ਖਰੀਦਦੇ ਆ, ਆਪਾਂ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਆਹ ਰੇਟ ਨਹੀਂ ਪੁੱਗਦਾ, ਸਾਨੂੰ ਆਹ ਰੇਟ ਦਿਓ। ਜੇ ਅਸੀਂ 100 ਖਰੀਦਣੀ ਹੋਵੇ, 150 ਖਰੀਦਣੀ ਹੋਵੇ, ਤੇ ਫਿਰ ਤਾਂ ਉਹ ਕਹਿੰਦੇ ਜੀ 10-15 ਲੱਖ ਰੁਪਈਆ ਇੱਕ ਗੱਡੀ ਦੇ ਪਿੱਛੇ ਵੈਸੇ ਵੀ ਲੈਸ ਮਿਲਦਾ ਵੀ ਤੁਸੀਂ ਇੰਨੇ ਵੱਡੇ ਗਿਣਤੀ ਦੇ ਵਿੱਚ ਗੱਡੀਆਂ ਖਰੀਦਣੀਆਂ। ਉਹ ਕਹਿੰਦੇ ਵੀ ਪਰ ਜਿਹੜੀ ਉਹਨਾਂ ਨੇ ਕੋਟੇਸ਼ਨ ਦਿੱਤੀ, Punjab ਦੀ ਸਰਕਾਰ ਨੇ ਉਹ ਪੈਸੇ ਦਾ ਭੁਗਤਾਨ ਕਰਤਾ, ਕੋਈ ਪੈਸਾ ਨਹੀਂ ਘਟਾਇਆ। ਉਹ ਕਹਿੰਦੇ ਜੀ ਸਾਡੇ ਇੱਕ ਰਿਸ਼ਤੇਦਾਰ ਨੇ ਗੱਡੀ ਲਈ ਹੈ ਇਹ, ਤੇ ਉਹ 10 ਲੱਖ ਰੁਪਈਆ ਲੈਸ ਕਰਕੇ ਲਈ ਹੈ ਵੀ ਭਾਈ ਅਗਲਾ ਕਹਿੰਦਾ ਜੀ ਮੈਨੂੰ ਇੰਨੇ ਪੈਸੇ ਦੇਣੇ, ਮੈਂ ਤਾਂ ਜੇ ਤੁਹਾਨੂੰ ਪੁੱਗਦੀ ਠੀਕ ਆ, ਨਹੀਂ ਮੈਂ ਹੋਰ ਕੰਪਨੀ ਦੀ ਲੈ ਲੈਂਦਾ। ਪਰ ਇਹਨਾਂ ਨੇ ਇੱਕੋ ਥਾਂ ਤੋਂ ਕੋਟੇਸ਼ਨ ਲਈ ਤੇ ਇੱਕੋ ਥਾਂ ਤੋਂ ਸਾਰੇ ਪੈਸੇ ਦੇ ਤੇ, ਇਹਨਾਂ ਨੇ ਕੋਈ ਪੈਸਾ ਘਟਾਇਆ ਨਹੀਂ। ਤੇ ਬਦਲੇ ਦੇ ਵਿੱਚ ਕੰਪਨੀ ਨੇ ਰਾਜਵੀਰ ਸਿੰਘ ਜਿਹੜੇ ਕਿ ਭਗਵੰਤ ਮਾਨ ਦੇ OSD ਆ, ਉਹਨੂੰ 2 ਇਨੋਵਾ ਗੱਡੀਆਂ ਗਿਫਟ ਕੀਤੀਆਂ। ਤੇ ਹੁਣ ਇਸ ਗੱਲ ਕਰਕੇ ਰਾਜਵੀਰ ਸਿੰਘ ਨੇ ਤੇ ਸੁਖਪਾਲ ਖਹਿਰਾ ਦੇ ਉੱਤੇ ਤੇ ਇਹ ਗੱਲ ਕਹੀ ਸੀ ਵੀ 72 ਘੰਟੇ ਦੇ ਵਿੱਚ ਵਿੱਚ ਉਹ ਲਾਏ ਗਏ ਦੋਸ਼ਾਂ ਦੇ ਉੱਤੇ ਮਾਫੀ ਮੰਗੇ, ਜੇ ਨਹੀਂ ਮਾਫੀ ਮੰਗਦਾ ਤੇ ਫਿਰ ਉਹ ਕਹਿੰਦੇ ਜੀ ਕਿ ਮੈਂ ਇਹਨਾਂ ਦੇ ਉੱਤੇ ਮਾਣਹਾਨੀ ਦਾ ਕੇਸ ਕਰੂੰਗਾ। ਉਹਨਾਂ ਨੇ ਮਾਫੀ ਮੰਗੀ ਨਹੀਂ, ਇਹਨਾਂ ਨੇ ਫਿਰ ਮਾਣਹਾਨੀ ਦਾ ਕੇਸ ਕਰਤਾ ਤੇ ਅਦਾਲਤ ਨੇ ਸੁਖਪਾਲ ਖਹਿਰਾ ਨੂੰ 11 ਅਗਸਤ ਨੂੰ ਆਉਣ ਦੇ ਲਈ ਕਿਹਾ। ਜਿਹਨੇ ਭਾਈ ਇਸ ਮਾਮਲੇ ਦੇ ਵਿੱਚ ਕੀ ਕੀ ਮੋੜ ਆਉਂਦੇ ਆ, ਪਰ ਸੁਖਪਾਲ ਸਿੰਘ ਖਹਿਰਾ ਵੀ ਲਗਾਤਾਰ ਕਈ ਤਰ੍ਹਾਂ ਦੇ ਕਸੂਰ ਕੱਢਦੇ ਆ ਤੇ ਕਈ ਤਰ੍ਹਾਂ ਦੇ ਦੋਸ਼ ਲਾਉਂਦੇ ਆ ਤੇ ਕਈ ਤਰ੍ਹਾਂ ਦੇ ਖੁਲਾਸੇ ਕਰਦੇ ਆ। ਤੇ ਹੁਣ ਇਧਰੋਂ ਖਬਰ ਆ ਗਈ ਜੀ ਕਿ ਭਾਈ ਇਹਨਾਂ ਦੇ ਵੱਲੋਂ ਵੀ ਭਾਈ ਕਾਨੂੰਨੀ ਕਾਰਵਾਈ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਸੋ ਵਿੱਚੋਂ ਅਦਾਲਤ ਕੀ ਫੈਸਲਾ ਕਰਦੀ ਆ ਜਾਂ ਕਿਹੜੇ ਕਿਹੜੇ ਸਬੂਤ ਇਹਨਾਂ ਦੇ ਕੋਲੇ ਹੈਗੇ ਆ ਸੁਖਪਾਲ ਖਹਿਰਾ ਦੇ ਕੋਲੇ, ਇਹ ਆਉਂਦੇ ਸਮੇਂ 'ਚ ਪਤਾ ਲੱਗ ਜਾਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਦੀਆਂ ਪਹਿਲਾਂ ਤੋਂ ਐਕਵਾਇਰ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਤੇ ਤਾਂ ਵਿਕਾਸ ਕੰਮ ਫੇਲ ਹੋਏ ਹੋਏ ਨੇ, ਤੇ ਆਹ ਨਵੀਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਫੇਰ ਸਰਕਾਰ ਆ ਗਈ ਹੈ।
ਹਾਂ ਬਿਲਕੁਲ ਜੀ, ਇਹ ਬਹੁਤ ਵੱਡਾ ਮਸਲਾ ਵੀ Punjab ਦੇ ਵਿੱਚ ਦੇਖੋ, ਮੈਂ ਇਹ ਮੰਨਦਾ ਜੀ ਕਿ ਭਾਵੇਂ ਧਰਤੀ ਦਾ ਕੋਈ ਵੀ ਟੋਟਾ ਹੋਵੇ, ਉੱਥੇ ਵਿਕਾਸ ਦੇ ਕੰਮਾਂ ਵਾਸਤੇ ਧਰਤੀ ਦੀ ਲੋੜ ਤਾਂ ਹੁੰਦੀ ਹੈ ਨਾ, ਕੋਈ ਨਾ ਸੜਕ ਹਵਾ ਦੇ ਵਿੱਚ ਬਣਨੀ ਆ, ਨਾ ਕੋਈ ਹੋਰ ਚੀਜ਼ ਹਵਾ 'ਚ ਬਣ ਸਕਦੀ ਆ, ਉਹ ਤਾਂ ਜ਼ਮੀਨ ਦੇ ਉੱਤੇ ਹੀ ਬਣਨੀ ਆ। ਉਹਦੇ ਲਈ ਭਾਵੇਂ ਸੜਕ ਬਣਾਓ, ਭਾਵੇਂ ਤੁਸੀਂ ਕਲੋਨੀ ਕੱਟੋ, ਭਾਵੇਂ ਤੁਸੀਂ ਖੰਡ ਮਿੱਲ ਲਾਓ, ਭਾਵੇਂ ਤੁਸੀਂ ਥਰਮਲ ਪਲਾਂਟ ਲਾਓ, ਭਾਵੇਂ ਤੁਸੀਂ ਪੁਲ ਬਣਾਓ, ਉਹਦੇ ਲਈ ਧਰਤੀ ਦੀ ਲੋੜ ਤਾਂ ਹੁੰਦੀ ਹੀ ਆ। ਪਰ ਗੱਲ ਇਹ ਕਿ ਜਿਹੜੇ ਕੰਮ ਲਈ ਤੁਸੀਂ ਜ਼ਮੀਨ ਲੈਂਦੇ ਹੋ, ਉਹ ਤੁਹਾਡੇ ਪ੍ਰੋਜੈਕਟ ਕਿੰਨੇ ਕੁ ਸਿਰੇ ਲੱਗਦੇ ਆ, ਇਹ ਵੀ ਇੱਕ ਮਹੱਤਵਪੂਰਨ ਵਿਸ਼ਾ ਹੈਗਾ। ਸੋ ਇਹ ਗੱਲ ਖਬਰ ਸਾਹਮਣੇ ਆਈ ਆ ਵੀ ਬੀਤੇ ਵੇਲੇ ਦੇ ਵਿੱਚ Punjab ਦੇ ਵਿੱਚ ਜਿਹੜੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਜਿਹੜੇ ਜਿਹੜੇ ਪ੍ਰੋਜੈਕਟਾਂ ਦੇ ਲਈ ਜ਼ਮੀਨਾਂ ਅਕਵਾਇਰ ਕੀਤੀਆਂ, ਕੀ ਉਹ ਪ੍ਰੋਜੈਕਟ ਉਵੇਂ ਚੱਲੇ, ਕੀ ਉਹ ਪ੍ਰੋਜੈਕਟ ਉਵੇਂ ਲੱਗੇ, ਕੀ ਉਹ ਪ੍ਰੋਜੈਕਟ ਅੱਜ ਚੱਲ ਰਹੇ ਆ, ਜਾਂ ਫਿਰ ਉਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਸੀ। ਕਿਉਂਕਿ ਖਬਰ ਤਾਂ ਇਹ ਆਈ ਆ ਕਿ ਭਾਈ ਇਹ ਇਹਨਾਂ ਦੇ ਵੱਲੋਂ ਕੰਮ ਸ਼ੁਰੂ ਕੀਤੇ ਜਾਂਦੇ ਆ, ਪਰ ਬਾਅਦ ਦੇ ਵਿੱਚ ਪ੍ਰੋਜੈਕਟ ਫੇਲ ਹੋ ਜਾਂਦੇ ਆ। ਕੋਈ ਪ੍ਰੋਜੈਕਟ ਕਿਸੇ ਗੱਲ ਕਰਕੇ ਫੇਲ ਹੋ ਗਿਆ, ਕੋਈ ਪ੍ਰੋਜੈਕਟ ਕਿਸੇ ਗੱਲ ਕਰਕੇ ਫੇਲ ਹੋ ਗਿਆ। ਇਹ ਲੰਮੀ ਚੌੜੀ ਰਿਪੋਰਟ ਆ, ਪਰ ਇਹਦੇ ਵਿੱਚੋਂ ਮੈਂ ਕੁਝ ਕੁ ਅੰਸ਼ ਤੁਹਾਨੂੰ ਦੱਸ ਦਿੰਦਾ। ਇਹਦੇ 'ਚ ਇਹ ਗੱਲ ਕਹੀ ਗਈ ਹੈ ਵੀ ਜਦੋਂ ਹੁਣ ਫਰੀਦਕੋਟ ਵਾਲੀ ਖੰਡ ਮਿੱਲ ਲਾਈ, ਇਹ ਮਿੱਲ ਲਾਈ, ਜ਼ਮੀਨ ਅਕਵਾਇਰ ਕੀਤੀ ਕਿਸਾਨਾਂ ਦੀ, ਮਿੱਲ ਲਾ ਕੇ ਮਿੱਲ ਫੇਲ ਹੋ ਗਈ, ਫਿਰ ਕਲੋਨੀ ਕੱਟਤੀ, ਫਿਰ ਕਲੋਨੀ ਫੇਲ ਹੋ ਗਈ, ਤੇ ਜ਼ਮੀਨ ਦਾ ਇੰਤਕਾਲ ਹੁਣ ਤੀਜੀ ਚੌਥੀ ਥਾਂ ਦੇ ਉੱਤੇ ਚਲਾ ਗਿਆ। ਬੁਢਲਾਡੇ ਵਾਲੀ ਖੰਡ ਮਿੱਲ ਦੇ ਵਿੱਚ ਵੀ ਜੋ ਕੁਝ ਨੇ ਕਿਹਾ ਸੀ ਵੀ ਆਹ ਕਰਾਂਗੇ, ਉਹ ਪ੍ਰੋਜੈਕਟ ਫੇਲ ਹੋ ਗਿਆ। ਹੋਰ ਜਿਹੜੇ ਵੱਖ-ਵੱਖ ਪ੍ਰੋਜੈਕਟ ਲਾਉਣ ਦੀ ਗੱਲ ਕਹਿਣਗੀਆਂ ਸਰਕਾਰਾਂ ਸਮੇਂ ਦੀਆਂ, ਉਹ ਪ੍ਰੋਜੈਕਟ ਫੇਲ ਹੋ ਜਾਂਦੇ ਆ। ਤੇ ਇਹ ਗੱਲ ਤਾਂ ਉੱਠੀ ਆ ਵੀ ਹੁਣ ਸਰਕਾਰ ਕਹਿੰਦੀ ਜੀ ਅਸੀਂ ਨਵੇਂ ਅਰਬਨ ਅਸਟੇਟ ਬਣਾਉਣੇ ਆ। ਉਹ ਹੁਣ ਜਿਹੜੇ ਜੇ ਆਪਾਂ ਕਹੀਏ ਜੀ ਕਿ 65,000 ਏਕੜ ਦੇ ਵਿੱਚ ਅਰਬਨ ਅਸਟੇਟ ਬਣਾਉਣੇ ਆ, ਨਵੇਂ ਘਰ ਵਸਾਉਣੇ ਆ, 1 ਲੱਖ ਤੋਂ ਵੱਧ ਘਰ ਕਹਿਣ ਦਾ ਭਾਵ ਬਣੂਗਾ ਜੀ ਇਸ ਥਾਂ ਦੇ ਉੱਤੇ, ਭਾਵੇਂ ਫਲੈਟ ਹੋਣ ਭਾਵੇਂ ਉੱਦਾਂ ਹੋਣ। ਪਰ Punjab ਦੇ ਵਿੱਚ 1 ਲੱਖ ਬੰਦੇ ਨੇ ਆ ਕੇ ਬਾਹਰੋਂ ਰਹਿਣਾ ਕਿੱਥੇ ਆ?
Punjab ਦੇ ਲੋਕ ਕੀ ਇਹ ਕਰਨਗੇ ਵੀ ਭਾਈ ਅਸੀਂ ਇਹਨਾਂ 1 ਲੱਖ ਘਰਾਂ ਦੇ ਵਿੱਚ ਵਸੇਬਾ ਕਰੀਏ? ਜਿਹੜੇ ਚੰਡੀਗੜ੍ਹ ਵੱਲ, ਜ਼ੀਰਕਪੁਰ ਦੇ ਵੱਲ, ਡੇਰਾਬੱਸੀ ਦੇ ਵੱਲ, ਮੋਰਿੰਡੇ ਦੇ ਵੱਲ ਤੇ ਮੋਹਾਲੀ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੋਕ ਰਹਿੰਦੇ, ਉੱਥੇ ਤਾਂ ਫਲੈਟ ਵਿਹਲੇ ਪਏ ਆ, ਉਹ ਵੀ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਸੀ। ਸੋ ਇਹ ਸਵਾਲ ਉੱਠਿਆ ਵੀ ਭਾਈ ਜੋ ਜ਼ਮੀਨਾਂ ਅਕਵਾਇਰ ਹੁੰਦੀਆਂ, ਕੀ ਉਹ ਜਿਹੜਾ ਪ੍ਰੋਜੈਕਟ ਉਲੀਕਣ ਦੀ ਗੱਲ ਕਹੀ ਜਾਂਦੀ ਆ, ਉਹ ਤਲ ਪੱਤਣ ਲੱਗਦਾ ਕਿ ਨਹੀਂ ਲੱਗਦਾ ਜੀ?
ਜੀ, ਤੇ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਵੀ ਸਾਹਮਣੇ ਆਈ ਹੈ ਜੀ, ਕਹਿੰਦੇ ਪੱਠੇ ਕੁਤਰਦਿਆਂ ਟੋਕੇ 'ਚ ਕਰੰਟ ਆਇਆ ਤੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਕਿੱਥੋਂ ਦੀ ਖਬਰ ਹੈ ਜੀ?
ਹਾਂ, ਇਹ ਜੀ ਗੁਰਦਾਸਪੁਰ ਦੇ ਵਿੱਚ ਪਿੰਡ ਆ ਦੁਬੜੀ, ਇੱਥੋਂ ਦੀ ਮੰਦਭਾਗੀ ਖਬਰ ਆ, ਬੜੀ ਦੁੱਖ ਦੀ ਖਬਰ ਹੈ ਜੀ ਇਹ। ਇਸ ਖਬਰ ਨੇ ਸਭ ਨੂੰ ਝੰਜੋੜ ਕੇ ਰੱਖਤਾ, ਕਿਉਂਕਿ ਤਿੰਨ ਮੁੰਡੇ ਜਿਹੜੇ ਉਹ ਪੱਠੇ ਕੁਤਰ ਰਹੇ ਆ, ਇਹ ਟੋਕੇ ਤੇ ਪੱਠੇ ਕੁਤਰ ਰਹੇ ਆ, ਅਚਾਨਕ ਟੋਕੇ ਦੇ ਵਿੱਚ ਕਰੰਟ ਆ ਜਾਂਦਾ ਤੇ ਦੋ ਮੁੰਡਿਆਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ ਤੇ ਇੱਕ ਮੁੰਡਾ ਜਿਹੜਾ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਬਹੁਤ ਦੁੱਖ ਦੀ ਖਬਰ ਆਈ ਹੈ ਜੀ ਇਹ। ਤੇ ਹੁਣ ਵੇਖੋ, ਜਿਹੜੇ ਪਰਿਵਾਰ ਦੇ ਵਿੱਚ ਸੱਥਰ ਵਿਛ ਗਿਆ ਉਹਦਾ ਤਾਂ ਆਪਾਂ ਜਾਣਦੇ ਵੀ ਵਿਚਾਰਿਆਂ ਦਾ ਬੁਰਾ ਹਾਲ ਹੈਗਾ, ਪਰ ਇਹ ਅਚਾਨਕ ਕੁਦਰਤ ਦਾ ਕਹਿਰ ਵਾਪਰਿਆ ਜਾਂ ਕਹਿ ਲਈਏ ਵੀ ਟੋਕੇ ਦੇ ਵਿੱਚ ਕਰੰਟ ਆਉਣ ਦੇ ਕਰਕੇ ਇਹ ਅਚਾਨਕ ਮੌਤਾਂ ਹੋ ਗਈਆਂ ਜੀ।
ਜੀ, ਤੇ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।